ਅਗਰ ਇੱਕ ਅੰਡਾ ਭਾਵੇਂ ਇੱਕ ਹੋਵੇ ਸਰ, ਤੇ ਅਗਰ ਇੱਕ ਅੰਡਾ ਰਿਲੀਜ਼ ਹੋ ਰਿਹਾ, ਬੇਬੀ ਤਾਂ ਇੱਕ ਐਗ ਤੋਂ ਹੀ ਪੈਦਾ ਹੋ ਜਾਣਾ ਨਾ ਸਰ।
ਚਾਹੇ ਇੱਕ ਹੋਵੇ।
ਇਦਾਂ ਦੇ ਕੇਸ ਦੇਖੇ ਆ, ਮੇਰੇ ਕੋਲ ਇਦਾਂ ਦੇ ਕੇਸ ਆਏ ਆ ਜਿੱਥੇ A M H zero point two, zero point six ਵੀ ਹੈ, ਤਾਂ ਉਸ ਕੇਸ ਦੇ ਵਿੱਚ ਵੀ ਇਹ ਸੁਭਾਗਿਆ ਮੈਡੀਸਨ ਅਸੀਂ ਦਿੰਦੇ ਹਾਂ ਉਹਨਾਂ ਨੂੰ।
ਹੈ।
ਸੁਭਾਗਿਆ ਮੈਡੀਸਨ ਦੇ ਨਾਲ ਵੀ ਉਹਨਾਂ ਨੂੰ ਪ੍ਰੈਗਨੈਂਸੀ ਠਹਿਰੀ ਹੈ। ਤਾਂ ਜਿੱਥੇ ਇਹ ਕਹਿੰਦੇ ਨੇ ਨਾ ਤੁਸੀਂ, ਤੁਹਾਡਾ ਸਵਾਲ ਸੀ ਕਿ ਪੀਰੀਅਡਸ ਆ ਰਹੇ ਹੈ ਤੇ ਤਾਂ ਵੀ ਉਹ ਕਹਿੰਦੇ ਵੀ ਐਗ ਕੁਆਲਿਟੀ ਵਧੀਆ ਨਹੀਂ ਹੈਗੀ, ਉਹਦੇ ਵਿੱਚ ਚਾਹੀਦਾ ਹੈ ਕਿ ਉਹ ਭਾਵੇਂ ਆਈਵੀਐਫ ਕਰਾ ਲੈਣ, ਉਹਨਾਂ ਨੂੰ ਲੱਗਦਾ ਹੈ ਨਾ ਕਿ ਅਸੀਂ ਆਈਵੀਐਫ ਪ੍ਰੋਸੀਜਰ ਲੈ ਰਹੇ ਹਾਂ ਤੇ ਸਾਨੂੰ ਪ੍ਰੋਬਲਮ ਆ ਰਹੀ ਹੈ, ਸਕਸੈਸ ਨਹੀਂ ਹੋ ਰਿਹਾ, ਤਾਂ ਮੈਂ ਇੱਕ ਉਹਨਾਂ ਨੂੰ ਆਪਣੇ ਵੱਲੋਂ ਐਡਵਾਈਸ ਦੇਵਾਂਗੀ ਜੋ ਮੈਂ ਲਾਸਟ ਚਾਰ ਪੰਜ ਮੰਥਸ ਤੋਂ ਸਪੈਸ਼ਲੀ ਐਕਸਪੀਰੀਅੰਸ ਕਰ ਰਹੀ ਹਾਂ ਕਿ ਇਧਰੋਂ ਆਈਵੀਐਫ ਟ੍ਰੀਟਮੈਂਟ ਲੈ ਰਹੇ ਆ, ਅਗਰ ਉਹਨਾਂ ਦਾ ਪਹਿਲਾ ਸਕਸੈਸ ਨਹੀਂ ਹੋਇਆ, ਲੱਕਲੀ ਮੈਨੂੰ ਕਾਲ ਕਰਦੇ ਆ, ਸਰ ਉੱਥੇ ਕੁਝ ਵੀ ਨਹੀਂ, ਮੈਂ ਉਹਨਾਂ ਨੂੰ ਸੁਭਾਗਿਆ ਮੈਡੀਸਨ ਦੇ ਦਿੰਦੀ ਹਾਂ ਸਰ। ਜਿਹੜੀਆਂ ਰਹਿੰਦੀਆਂ ਪ੍ਰੋਬਲਮਸ ਹੈ ਨਾ, ਉਹ ਸੁਭਾਗਿਆ ਮੈਡੀਸਨ ਨਾਲ ਰਿਕਵਰ ਹੋ ਜਾਂਦੀ ਹੈ ਤੇ ਜਿਹੜਾ ਸੈਕਿੰਡ ਚਾਂਸ ਆਈਵੀਐਫ ਵਾਲਾ ਹੁੰਦਾ, ਉਹ ਉਹਨਾਂ ਦਾ ਸਕਸੈਸ ਹੋ ਜਾਂਦਾ ਹੈ।